ਚੱਲ ਫੋਟੋ ਕਰਾ ਲੈ ਭੈਣ ਬਣ ਕੇ ਛੇਤੀ।
ਕੀ ਕਹਿ ਰਿਹਾ ਪੁੱਤ? ਕੀ ਦੋਲ ਦੱਪੀ ਦੋਲ ਦੱਪੀ ਕਹੀ ਜਾਂਦਾ? ਹਾਂ।
ਕੀ ਕੀਤਾ ਦੋ ਦੱਪੀ?
ਕੀ ਕੀਤਾ? ਗੋਲ ਗੱਪੀ? ਦੋ ਦੋ ਕੀ?
ਗੋਲ ਗੱਪਾ।
ਕੁਛ ਦੱਸ ਰਿਹਾ।
ਉਹ ਤਾਂ ਸਮਝ ਨਹੀਂ ਲੱਗੀ ਤੇਰੀ ਯਾਰ।
ਕਹਾਣੀ ਦੱਸ ਦੋ, ਕੀ ਕਹਿ ਰਹੇ ਹੋ ਤੁਸੀਂ? ਹੈਂ? ਚੁੱਚੂ।
ਪੋਟੀ ਕਰ ਲਈ, ਪੋਟੀ ਕਰ ਲਈ।
ਨਹੀਂ। ਕੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਦੂਰ ਦੂਰ ਬੈਠੇ ਆਪਣੇ ਦੇਸ਼, ਆਪਣੇ ਸ਼ਹਿਰ ਦੇ ਵਿੱਚ, ਦੂਰ ਆਲੇ ਦੁਆਲੇ ਸ਼ਹਿਰਾਂ ਦੇ ਵਿੱਚ, ਜਿਹੜੇ ਪੰਜਾਬ ਦੇ ਲਾਗੇ ਤਾਗੇ, ਜਿਹੜੀ ਇੰਨੀ ਦੂਰ ਦੂਰ ਬੈਠੇ ਨੇ, ਸਾਰਿਆਂ ਨੂੰ
ਸਿੱਧਾ ਕਹੇ ਆਲ ਵਰਲਡ ਦੇ ਵਿੱਚ, ਸਾਰੇ ਭੈਣ ਭਰਾਵਾਂ ਨੂੰ
All world ਦੇ ਵਿੱਚ। ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੇਰਾ ਘਰ ਸੜਿਆ।
ਅਸੀਂ ਅੱਜ ਜਾ ਰਹੇ ਹਾਂ ਤੀਆਂ ਦੇ ਫੰਕਸ਼ਨ ਤੇ ਆਪਣੇ ਪਿੰਡ ਹੀ। ਇੱਕ ਹੋਰ ਪ੍ਰੋਗਰਾਮ ਆ ਗਿਆ। ਕੱਲ੍ਹ ਹੀ ਸਾਨੂੰ ਸ਼ਾਮੀ ਪਤਾ ਲੱਗਾ ਕਿ ਆਪਣੇ ਪ੍ਰੋਗਰਾਮ ਉੱਥੇ ਆ ਰਹੇ ਨੇ ਸਿੰਗਰ, ਪੁਰਾਣੇ ਸਿੰਗਰ ਤੁਸੀਂ ਸਾਰੇ ਜਾਣਦੇ ਹੀ ਹੋ, ਜਸਵਿੰਦਰ ਬਰਾੜ ਜੀ, ਜੋ ਕਿ ਮੂਸੇ ਵਾਲੇ ਵੀਰ ਦਾ ਹਨਾ, ਸਿੱਧੂ ਮੂਸੇ ਵਾਲੇ ਦੇ ਭੂਆ ਜੀ ਕਹਿਲਾਉਂਦੇ ਨੇ ਉਹਨਾਂ ਨੂੰ।
ਆ ਰਹੇ ਨੇ ਜਸਵਿੰਦਰ
ਭੂਆ ਜੀ ਦੇ ਦਾ ਇੱਕ ਭੂਆ ਜੀ ਬਣੇ ਉਹਨਾਂ ਦੇ। ਤੇ ਉੱਥੇ ਅਸੀਂ ਜਾਣਾ ਅੱਜ। ਤੇ ਟਾਈਮ ਹੋ ਗਿਆ ਹੈ 3, 3:30 ਹੋ ਗਏ ਨੇ। ਤੇ ਹੁਣ ਅਸੀਂ ਤਿਆਰੀ ਕਰਾਂਗੇ, ਚਾਹ ਬਣਾ ਕੇ, ਚਾਹ ਚੂਹ ਪੀ ਕੇ, ਫਿਰ ਜੱਪੂ ਵੀ ਨਹਾਏਗਾ ਧੋਏਗਾ। ਨਿੰਨੀ ਆਈ ਜਾ ਰਹੀ ਹੈ ਲੱਗਦਾ।
ਨੀਂਦ ਨਹੀਂ ਆ ਰਹੀ।
ਮੂੰਹ ਬਣਾਉਣੇ
ਕੱਲ ਦੀ ਗੱਲ ਇੱਕ ਦੱਸਣੀ ਹੈ ਕਿ ਕੱਲ ਦੇ ਧਿਆਨ ਨਾਲ ਸੁਣੀ ਸੀ ਤੇ ਮੈਨੂੰ ਇਹੀ ਹੋ ਰਿਹਾ ਸੀ ਕਿ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚਦੀ, ਤੇ ਚਲੋ ਮੈਂ ਤੇ ਆਪਣੀ ਗੱਲੀ ਲੱਗੀ ਹੋਈ ਸੀ ਹਨਾ, ਤੇ ਤੁਹਾਡੇ ਭਾਜੀ ਆਪਣਾ ਸੁੱਤੇ ਉੱਠੇ ਹੋਏ ਦਿਖਾ ਰਹੇ ਸੀ ਕਿ ਮੈਂ ਸੁੱਤਿਆ ਉੱਠਿਆ ਸੁੱਤਿਆ ਉੱਠਿਆ, ਤੇ ਉਹ ਸੁੱਤੇ ਉੱਠੇ ਚ ਉਹਨਾਂ ਉਹ ਸੁੱਤੇ ਉੱਠੇ ਵਾਲੀ ਉਹਨਾਂ ਥੋੜਾ ਜਿਹਾ ਇੰਪ੍ਰੈਸ਼ਨ ਜਿਹਾ ਪੈ ਜਾਂਦਾ ਹੈ ਜਿਹਦਾ ਕਿ ਆਵਾਜ਼ ਨਹੀਂ ਨਿਕਲਦੀ। ਉਹ ਇੱਕ ਤਾਂ ਪੱਖੇ ਦੀ ਆਵਾਜ਼ ਘੂੰ ਘੂੰ ਕਰੀ ਜਾਏ। ਹੁਣ ਇਸ ਟਾਈਮ ਵੀ ਪੱਖਾ ਤੇਜ਼ ਹੀ ਹੈ, ਪਰ ਮੇਰੀ ਆਵਾਜ਼ ਉੱਚੀ ਹੈ ਬੋਲਣ 'ਚ, ਤਾਂ ਕਿ ਤੁਹਾਨੂੰ ਇਹ ਡਿਸਟਰਬੈਂਸ ਨਾ ਹੋਵੇ ਕਿ ਪੱਖੇ ਦੀ ਆਵਾਜ਼ ਵਿੱਚ ਆ ਰਹੀ ਹੈ। ਤੁਹਾਡੇ ਭਾਜੀ ਅੱਜ ਹੀ ਗੱਲ ਇਹ ਤੁਹਾਨੂੰ ਆਵਾਜ਼ ਸੁਣਾਈ ਦਿੱਤੀ ਹੋਣੀ ਹੈ ਇੰਨੀ ਕੀ। ਉਹੀ ਚੀਜ਼ ਅਗਰ ਜੇ ਥੋੜਾ ਜਿਹਾ ਦੇਖਦੇ ਕਿ ਮੈਂ ਵੀ ਉੱਚੀ ਬੋਲ ਰਹੀ ਹਾਂ ਤੇ ਇਹਨਾਂ ਨੂੰ ਉੱਚਾ ਬੋਲਣਾ ਚਾਹੀਦਾ ਸੀ, ਤੇ ਪੱਖਾ ਵੀ ਡਿਸਟਰਬ ਕਰ ਰਿਹਾ ਸੀ। ਉਹ ਚੀਜ਼ ਕਰਕੇ ਉਹ ਚੀਜ਼ ਦਾ ਮੈਨੂੰ ਉਸ ਟਾਈਮ ਡਾਊਟ ਸੀ, ਪਰ ਮੈਂ ਗੱਲ ਦੇ ਵਿੱਚ ਮੈਂ ਫੋਨ ਤੇ ਗੱਲ ਲੱਗੀ ਹੋਈ ਸੀ, ਉਸ ਕਰਕੇ ਇਹਨਾਂ ਨੂੰ ਮੈਂ ਕਹਿ ਨਹੀਂ ਸਕੀ ਕਿ ਤੁਹਾਡੀ ਆਵਾਜ਼ ਨਹੀਂ ਆਣੀ ਹੈ, ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਮੈਨੂੰ ਉਸ ਟਾਈਮ ਮੈਂ ਵੇਖ ਲਿਆ ਸੀ, ਸ਼ੱਕ ਜਿਹਾ ਮੈਨੂੰ ਪੈ ਗਿਆ ਸੀ।
ਨਹੀਂ ਨਹੀਂ,
ਤੇ ਉਹੀ ਕਹਿੰਦੇ ਨਾ, ਜਦੋਂ ਸ਼ੱਕ ਪੈ ਜੇ, ਡਾਊਟ ਜਿਹਾ ਹੋ ਜੇ, ਉਹ ਡਾਊਟ ਕਿਸੇ ਨਾ ਕਿਸੇ ਤਰੀਕੇ 'ਚ ਸਾਹਮਣੇ ਆਉਂਦਾ ਹੀ ਹੈ। ਤੇ ਉਹ ਕੱਲ ਕਮੈਂਟ ਦੇ ਵਿੱਚ ਉਹ ਚੀਜ਼ ਆਈ ਹੈ।
ਉਹ ਪਤਾ ਕੀ ਆ, ਮੈਨੂੰ ਆਏ ਸੀ ਵੀ ਤੂੰ ਵੀ ਨਾ ਡਿਸਟਰਬ ਹੋਵੇਂ, ਰਮਨ ਵੀ ਨਾ ਡਿਸਟਰਬ ਹੋਵੇ, ਚੱਲ ਗੱਲ ਮੇਰੀ ਆਵਾਜ਼ ਘਟੂਗੀ ਜਾਂ ਕਿਵੇਂ ਹੋਊਗੀ ਤੇ ਵੀ ਤੁਹਾਨੂੰ ਨਹੀਂ ਸੁਣਾਈ ਦੇਣੀ, ਨਹੀਂ ਤਾਂ ਮੈਂ ਹੋਰ ਵਿੱਚੋਂ ਵਧਾ ਦਿੰਦਾ ਐਡਿਟ ਕਰਨ ਲੱਗਿਆ।
ਮੈਂ ਉਹ ਵਧਾਈ ਸੀ, ਐਡਿਟ ਮੈਂ ਹੀ ਕੀਤੀ ਸੀ, ਪਰ ਮੇਰੀ ਆਵਾਜ਼ ਜ਼ਿਆਦਾ ਤੇਜ਼ ਸੀ ਨਾ, ਮੇਰੀ ਆਵਾਜ਼ ਹੀ ਵੱਧ ਰਹੀ ਸੀ, ਤੁਹਾਡੀ ਆਵਾਜ਼ ਨਹੀਂ ਵੱਧ ਰਹੀ ਸੀ ਉਹਦੇ 'ਚ।
ਅੱਛਾ, ਚਲੋ ਗਾਂਹ ਤੋਂ ਧਿਆਨ ਰੱਖਾਂਗੇ, ਸੌਰੀ, ਗਲਤੀ ਮੇਰੀ ਆ।
ਮਤਲਬ ਉਹ ਇੱਕ ਜਦੋਂ ਹੁਣ ਜੇ ਮੈਨੂੰ ਕਿਹਾ ਜਾਂਦਾ ਹੈ ਕਿ ਰਮਨ ਇੱਕ ਗੱਲ ਸੁਣ, ਤੇ ਤੁਹਾਨੂੰ ਉਸ ਚੀਜ਼ ਤੇ ਇਸ ਟਾਈਮ ਹੋਣਾ ਚਾਹੀਦਾ ਸੀ ਕਿ
ਨਹੀਂ, ਤੂੰ ਕੈਮਰੇ ਦੇ ਸਾਹਮਣੇ ਨਹੀਂ ਸੀ, ਅਗਲੇ ਨੂੰ ਪੈਦਾ ਕੀ ਕਰਦੀ ਆ ਤੂੰ? ਤੂੰ ਤਾਂ ਫੋਨ ਤੇ ਗੱਲ ਕਰ ਰਹੀ ਸੀ, ਉਹ ਮੈਨੂੰ ਪਤਾ।
ਮੈਂ ਦੂਰ ਸੀ, ਪਰ ਮੇਰੀ ਆਵਾਜ਼ ਕੈਮਰੇ 'ਚ ਜ਼ਿਆਦਾ ਤੇਜ਼ ਜਾ ਰਹੀ ਸੀ।
ਨਹੀਂ ਨਹੀਂ, ਦੂਰ ਤਾਂ ਇੱਧਰ ਬੈਠੀ ਸੀ, ਇੱਥੇ ਮੈਂ ਬੈਠਾ ਸੀਗਾ।
ਹਾਂ, ਜਿਵੇਂ ਹੁਣ ਬੈਠੀ ਆ ਮੈਂ, ਤੇ ਤੁਸੀਂ ਥੋੜਾ ਜਿਹਾ ਉੱਚਾ ਬੋਲ ਲੈਣਾ ਸੀ ਇਸ ਗੱਲ ਤੋਂ।
ਉਹ ਜੱਪੀ ਕੀ ਕਹਿੰਦੀ ਆ?
ਕੀ ਹੋ ਗਿਆ ਹੁਣ ਜੱਪੂ?
ਨਹੀਂ ਸੁਣੀ।
ਕੀ ਹੋ ਗਿਆ ਪੁੱਤ? ਮੈਨੂੰ ਤੇ ਇਹਦੀ ਸਮਝ ਨਹੀਂ ਆ ਰਹੀ।
ਇਹ ਕੀ ਕਹੀ ਜਾਂਦੀ ਇਹਦਾ ਪਤਾ ਹੀ ਨਹੀਂ ਹੈ।
ਪੀ ਕੀਤੀ ਹੈ? ਰੋਜ਼ ਹੀ ਉਹ ਗੱਲ ਆ ਜਾਂਦੀ ਫਿਰ ਵਿੱਚ।
ਜੱਪੂ ਦਾ ਸਿਰ ਬਾਉਣ ਲਈ ਦੋ ਜਣਿਆਂ ਨੂੰ ਫੜਨਾ ਪੈਂਦਾ ਸਾਨੂੰ, ਫੇਰ ਬਾਈ ਦਾ। ਜੱਪੂ, ਤੂੰ ਮੇਰੇ ਨਹੀਂ ਝਾਕ ਦੱਸਦਾ ਰੱਬ ਅੱਖਾਂ 'ਚ ਦੱਸਦਾ? ਹਾਂ, ਕਹਿੰਦੀ ਦੱਸਦਾ।
ਨਾ ਆਪਣੀ ਭਾਸ਼ਾ ਹੀ ਬੋਲੀ ਜਾਂਦੀ।
ਡੋੜੋ ਫੇਰੀ ਜਾਂਦੀ ਆ। ਕਿ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ? ਰੋਟੀ ਖਾ ਲਈ ਤੁਸੀਂ?
ਖਾ ਲਓ।
ਰੋਟੀ ਖਾ ਲਈ। ਕਿ ਗੁੱਡ ਨਾਈਟ। ਉਹ ਖੜਾ ਹੋ ਯਾਰ, ਐਂ ਬਹਿ ਕੇ ਖੜਾ,
ਫੇਰ ਲੇਟ ਗਈ। ਜੱਪੂ ਇੱਥੇ ਬਹਿ ਜਾ, ਮੈਂ ਲੱਤਾਂ 'ਚ ਦੇ ਦੇਣੇ ਤੈਨੂੰ।
ਐਂ ਬੰਨਣੀ ਪੈਂਦੀ ਆ। ਲੈ ਲੱਤਾਂ 'ਚ ਰਹਿ ਜੂ ਤੇਰੇ, ਜਮਾਂ ਨੀ ਰਹਿੰਦੀ ਇਹ। ਇਹ ਸ਼ੇਰ ਦੀ ਬੱਚੀ ਆ।
ਹਨਾ ਬਈ?
ਸ਼ੇਰ ਦਾ ਤੇ ਪਤਾ ਲੱਗ ਜਾਏਗਾ, ਸੂਟ ਬਣਦਾ ਕਿ ਨਹੀਂ।
ਸ਼ੇਰ ਦੀ ਬੱਚੀ ਆ ਨਾ ਤੂੰ? ਹਾਂ। ਆ ਇਹ ਨਾ ਪੱਟ ਪਤਾ। ਇਹ ਸ਼ੀਸ਼ੇ ਨਾ ਬਾਹਰ ਪੱਟ।
ਨਾ, ਸ਼ੀਸ਼ੇ ਨਾ ਉਤਾਰ। ਖਰਾਬ ਹੋ ਜਾਏਗਾ ਸਾਰਾ ਸੂਟ, ਸੋਹਣਾ ਨਹੀਂ ਲੱਗਣਾ ਫਿਰ।
ਫੇਰ ਗੋਰੇ ਨੇ ਗੱਡੀ 'ਚ ਨਹੀਂ ਪਾਉਣਾਗਾ।
ਹਾਂ, ਝੂਠ ਬੋਲ ਕੇ ਤੇ ਲੈ ਕੇ ਜਾਣਾ ਪੈਂਦਾ।
ਝੂਠ ਬੋਲ ਬੋਲ ਸਿਰ ਬਾਹਣਾ ਪੈਂਦਾ। ਇਹ ਪੱਟਣਾ, ਇਹ ਖਰੀਂਡਾਂ ਵਾਲਾ ਕੰਮ ਆ ਤੇਰਾ, ਖਰੀਂਡ ਪੱਟਣ ਵਾਲਾ ਕੰਮ ਜਿਹੜਾ।
ਲੱਤਾਂ ਦੇ ਉੱਤੇ ਪੱਟੇ ਹੋਏ ਆ।
ਪੱਟੀ ਜਾਂਦੀ ਹੈ ਯਾਰ ਸ਼ੀਸ਼ੇ। ਹਟ ਜਾ ਜੱਪ।
ਲੈ ਕੇ ਨਹੀਂ ਦੇਣੀ।
ਹੱਥ ਬੰਨ੍ਹ ਲਓ ਯਾਰ ਇਹਦੇ, ਹੱਥ ਬੰਨ੍ਹੋ ਇਹਦੇ। ਮੈਂ ਲੈ ਕੇ ਨਹੀਂ ਜਾਣਾ ਫਿਰ।
ਹਾਏ, ਵਿਸਰ ਜੇਗੀ ਹੈ।
ਪੱਟ ਲੈਣ ਦੇ ਫਿਰ।
ਵਿਟਰ ਜਾਣਾ ਇਹਨੇ। ਇੱਕ ਤਾਂ ਵੈਸੇ ਹੀ ਪਹਿਲੇ ਹੀ ਟੇਢੀ ਬੈਠੀ ਹੋਈ ਹੈ।
ਮੈਂ ਤੁਹਾਨੂੰ ਦਿਖਾਣਾ ਕਿਵੇਂ ਵੇਟ, ਆਹ ਦੇਖੋ।
ਬਿਲਕੁਲ ਨਹੀਂ ਇਹਨੇ ਵਧੀਆ ਕਰਾਈ ਇੱਥੇ।
ਆ ਪਈ ਹੈ ਮੌਜ ਨਾਲ। ਮੇਲਣ ਬਣਨ ਦਾ ਚਾਅ ਹੈ ਤੇ ਸਿਰ ਬਹਾਉਣਾ ਨਹੀਂ।
ਚੱਲ। ਸਤਿ ਸ਼੍ਰੀ ਅਕਾਲ ਜੀ, ਅਸੀਂ ਹੁਣ ਚੱਲੇ ਆ ਉੱਥੇ ਪ੍ਰੋਗਰਾਮ ਤੇ ਤੀਆਂ ਦੇ, ਤੇ ਪਹਿਲੀ ਵਾਰ ਕਿਸੇ ਸਿੰਗਰ ਨੂੰ ਮਿਲਣਾ ਮੈਂ ਲੱਗਦਾ, ਤੇ ਦੇਖੋ ਉਹਨਾਂ ਦਾ ਮੇਲ ਹੁੰਦਾ ਹੈ, ਹਨਾ, ਤੇ ਗੱਲਬਾਤ। ਤੇ ਮੈਂ ਪਾਇਆ ਮੇਲੇ ਵਾਲਾ ਸੂਟ ਉਸ ਦਿਨ ਵਾਲਾ, ਤੇ ਤੁਹਾਡੇ ਭਾਜੀ ਸਾਰੇ ਹੀ ਲੱਗਦਾ ਮੈਰੂਨ ਮੈਰੂਨ ਬਣ ਗਏ ਨੇ। ਤੁਹਾਡੇ ਭਾਜੀ ਵੀ ਮੈਰੂਨ ਬਣ ਗਏ ਆ। ਜਪਨੂਰ ਨੂੰ ਵੀ ਸੂਟ ਪਾਇਆ ਮੈਂ। ਜਪਨੂਰ ਆਪਣਾ ਹੁਣ ਚਾਚੀ ਕੋਲ ਗਈ ਹੈ, ਚਾਚੀ ਜਾਊਗੀ ਜਪਨੂਰ ਦੇ ਨਾਲ। ਪੱਖਾ ਤੇ ਚਲਾ ਦਿੰਦੇ ਆ ਲਾ। ਪਾਣੀ ਨਹੀਂ ਜੁੱਤੀ ਪੰਜਾਬੀ ਹੀਰੋਇਨ ਘੱਟ ਬਣ। ਲੈ, ਸਿੱਪੇ ਨੂੰ ਵੇਖ ਕੇ ਤੇ ਉਹ ਮਾਰੀ ਜਾਂਦੀ। ਚੱਪਲ ਦੇ ਕਿੰਨੀ ਗੰਦੀ ਪਾਈ। ਆ ਜਾ, ਪੰਜਾਬੀ ਜੁੱਤੀ ਪਾ। ਬਾਈਕ ਨਾ ਸਾਰੀ ਖਰਾਬ ਹੋ ਗਈ ਹੁਣ, ਕਦੀ ਕੁਛ ਖਰਾਬ ਹੋ ਜਾਂਦਾ ਤੇ ਉਹ ਨਵੀਂ ਲੈਣ ਵਾਲੇ ਆ ਚ। ਉਹ ਜੁੱਤੀ ਕਿਹੜੀ ਪਾ ਲਈ ਇੰਨੇ ਮੋਟੇ?
ਜੁੱਤੀ ਪਾਉਣੇ ਆ ਇਹਦੀ।
ਪਾਓ ਫਿਰ, ਮੈਂ ਬੰਦ ਕਰਾਂ ਗੇਟ। ਬਸ।
ਪੁਰਾਣੀਆਂ ਅੰਦਰ ਰੱਖੋ। ਇਹ ਚਲੋ। ਉਹ ਖੜੇ ਤੁਹਾਡੇ ਭਾਜੀ। ਨਾ ਬਾਈਕ ਤੇ ਅਸੀਂ ਸਾਰੇ ਪੂਰੇ ਨਹੀਂ ਆਣੇ ਸੀ ਤੇ ਪਹਿਲੇ ਵੀ ਤੁਹਾਡੇ ਭਾਜੀ ਮੈਨੂੰ ਛੱਡ ਗਏ ਆਂਟੀ ਹੋਣਾਂ ਵੱਲ, ਤੇ ਫਿਰ ਹੁਣ ਲੈ ਕੇ ਆਏ ਨੇ ਜਸ਼ਨ ਹੋਣਾਂ ਨੂੰ। ਤੇ ਉੱਥੇ ਚੱਲੇ ਆ ਤੇ ਜਪਨੂਰ ਨੂੰ ਹੋਣ ਲੱਗ ਗਈ ਭੁੱਖ। ਹੈਂ? ਦੁੱਧੂ ਪੀਣ ਲੱਗ ਗਿਆ ਜੀ। ਕਿੰਨੀ ਸੋਹਣੀ ਹੈ। ਕਾਕੇ, ਤੁਹਾਡਾ ਨਾਮ ਕੀ ਹੈ? ਪੁੱਤ, ਤੁਹਾਡਾ ਨਾਮ ਕੀ ਹੈ? ਕਾਕਾ ਤੇ ਫੋਨ 'ਚ ਹੀ ਰੁੱਝਿਆ ਪਿਆ। ਹੈਲੋ, ਹੈਲੋ ਪੁੱਤ, ਤੁਹਾਡਾ ਨਾਮ ਕੀ ਹੈ? ਦੱਸ ਦੋ। ਨਹੀਂ ਦੱਸਣਾ? ਲੋ, ਕਿਉਂ? ਦੱਸ ਦੇ। ਕਿਆ ਮਨ? ਤੈਨੂੰ ਪਤਾ ਲੱਗ ਰਿਹਾ ਵੀਡੀਓ ਬਣ ਰਹੀ ਹੈ, ਤਾਂ ਨਹੀਂ ਦੱਸਣਾ? ਹੈਂ? ਤੈਨੂੰ ਪਤਾ ਲੱਗ ਰਿਹਾ ਵੀਡੀਓ ਬਣ ਰਹੀ ਹੈ? ਹਾਂ, ਫੇਰ ਨਾਮ ਕਿਉਂ ਨਹੀਂ ਦੱਸਦਾ? ਦੱਸ ਦੇ ਨਾ ਨਾਮ ਕਾਕੇ। ਜੱਪੂ ਕਾਕਾ ਨਾਮ ਹੀ। ਕਿਵੇਂ? ਕੀ ਕਹਿ ਰਹੇ? ਫੋਨ ਦੇਖਦਾ ਸੀ? ਫੋਨ ਨਾ ਦੇਖਿਆ ਕਰ। ਤੁਹਾਡਾ ਕਾਕਾ ਵੀ ਵੇਖਦਾ ਫੋਨ। ਕੀ? ਆ ਤੇਰਾ ਫੋਨ ਹੈ? ਕੀ ਹੋ ਗਿਆ? ਫੋਨ ਟੁੱਟ ਗਿਆ? ਤੇ ਫਿਰ ਹੁਣ ਮੈਂ ਕੀ, ਇਹ ਮੈਂ ਨਵਾਂ ਦੇ ਦਾਂ ਫੋਨ? ਆਪਣਾ ਫੋਨ ਦੇ ਦਾਂ ਤੈਨੂੰ? ਹੈਂ? ਆਪਣਾ ਫੋਨ ਦੇ ਦਾਂ ਤੈਨੂੰ ਮੈਂ? ਚਲੋ ਚੱਲਨੇ ਆਂ। ਉਹ ਸੋਨੂ ਆਈ ਤੇ ਹੈ ਨਹੀਂ ਹਲੇ। ਕਹਿੰਦੀ ਸੀ ਸਿਰ ਵਹਾ ਕੇ ਆਨੀ ਆਂ। ਮੈਨੂੰ ਕੀ ਪਤਾ ਕਿਹੜਾ ਨੰਬਰ ਹੈ।
ਆਏ ਮੇਰਾ ਪੁੱਤ।
ਬੋਲੇ ਸੋ ਨਿਹਾਲ।
ਸਾਡਾ ਨਾ ਇੱਕ ਅਨੋਖੀ ਜੋੜੀ ਤੋਂ ਚੈਨਲ ਹੈ ਤੇ ਤੁਸੀਂ ਬੋਲ ਦਿਓ ਸਿਰ ਸਾਰਿਆਂ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਸ਼ੇਅਰ ਜ਼ਰੂਰ ਕਰਿਆ ਕਰਨ।
ਹਾਂਜੀ, ਅੱਜ ਮੈਨੂੰ ਮੈਮ ਮਿਲੇ ਨੇ ਤੀਆਂ ਦੇ ਪ੍ਰੋਗਰਾਮ ਤੇ। ਦੇਖੋ ਸਾਡਾ ਬੁਰਾ ਹਾਲ ਹੈ ਨੱਚ ਨੱਚ ਕੇ। ਮੈਮ ਦਾ ਵੀ ਦੇਖੋ, ਮੇਰਾ ਵੀ ਹਾਲ, ਜਿਵੇਂ ਆਲੂ ਨਹੀਂ ਉਬਲ ਜਾਂਦਾ, ਇੰਨੀ ਗਰਮੀ 'ਚ ਅਸੀਂ ਉਬਲ ਗਏ।
ਨੱਚ ਨੱਚ ਕੇ ਗਰਮੀ ਕਰਕੇ ਬਹੁਤ ਬੁਰਾ ਹਾਲ ਹੈ ਪਿਆ ਹੋਇਆ ਪਿਆ। ਹਾਂਜੀ,
ਪਰ ਮੈਂ ਅੱਜ ਸਪੈਸ਼ਲੀ ਤੁਹਾਨੂੰ ਇੱਕ ਰਿਕੁਐਸਟ ਕਰਨ ਲੱਗੀ ਹੈ ਕਿ ਭੈਣ ਜੀ ਹੋਰਾਂ ਦਾ ਚੈਨਲ ਹੈ ਇੱਕ ਅਨੋਖੀ ਜੋੜੀ, ਤੁਸੀਂ ਫੋਲੋ ਕਰਨਾ, ਭਰਪੂਰ ਪਿਆਰ ਦੇਣਾ।
ਇੱਕ ਅਨੋਖੀ ਜੋੜੀ। ਹਾਂਜੀ, ਮੇਰੇ ਹਸਬੈਂਡ ਵੀ ਨਾ ਹੈਂਡੀਕੈਪ ਨੇ, ਉਹ ਚੱਲ ਨਹੀਂ ਸਕਦੇ, ਮਤਲਬ ਤੁਰ ਕੇ ਨੀਚੇ ਬਹਿ ਕੇ ਤੁਰਦੇ ਨੇ। ਤੇ ਮੈਂ ਮਤਲਬ ਕਿ ਮੇਰੀ ਹਾਈਟ ਛੋਟੀ ਹੈ ਤੇ ਮੈਂ ਦਿੱਲੀ ਤੋਂ ਬਿਲੋਂਗ ਕਰਦੀ ਹਾਂ, ਮੈਂ ਦਿੱਲੀ ਤੋਂ ਵੀ ਆਈ ਹੈਗੀ ਹਾਂ।
ਤੇ ਤੁਹਾਡਾ ਹੌਸਲਾ ਕਿੱਡਾ ਵੱਡਾ ਹੈ, ਹਾਈਟ ਕੋਈ ਮਾਇਨੇ ਨਹੀਂ ਰੱਖਦੀ।
ਬਸ ਇਹ ਕਹਿ ਲਓ ਕਿ ਮੇਰੇ ਜਿਹੜੇ ਸੁਪਨੇ ਸੀ ਦਿੱਲੀ ਵਰਗੇ ਸ਼ਹਿਰ 'ਚ ਰਹਿ ਕੇ ਪੂਰੇ ਨਹੀਂ ਹੋਏ, ਤੇ ਜਿਵੇਂ ਮੈਂ ਪਿੰਡ 'ਚ ਆਈ, ਸ਼ਹਿਰ 'ਚ ਨਹੀਂ ਪੂਰੇ ਹੋਏ ਤੇ ਮੇਰੇ ਪਿੰਡ 'ਚ ਆ ਕੇ ਪੂਰੇ ਹੋਏ ਨੇ, ਤੇ ਅੱਜ ਮੇਰੇ 1.5 ਲੱਖ ਸਬਸਕ੍ਰਾਈਬਰ ਤੋਂ ਉੱਤੇ ਹੈਗੇ ਨੇ।
ਤੁਸੀਂ ਠੀਕ ਹੈ, ਮੁਬਾਰਕਾਂ ਜੀ। ਤੇ 1.5 ਲੱਖ ਕੀ ਬਹੁਤ ਜਲਦੀ ਬਸ।
ਧੰਨਵਾਦ। 10 ਲੱਖ ਮਿਲੀਅਨ ਤੇ 1 ਮਿਲੀਅਨ ਤੇ ਲੈ ਕੇ ਚਲੇ ਜਾਓ ਤੁਸੀਂ। ਤੁਹਾਡੀ ਸਪੋਰਟ ਕਰਕੇ ਹੀ ਅਸੀਂ ਸ਼ਾਇਦ ਕਿਤੇ ਨਾ ਕਿਤੇ ਵੱਡੇ ਕਲਾਕਾਰਾਂ ਨੂੰ ਮਿਲ ਸਕਦੇ ਹਾਂ, ਜਿਵੇਂ ਅੱਜ ਜਸਵਿੰਦਰ ਬਰਾੜ ਜੀ ਮੈਮ ਨੂੰ ਮਿਲੇ ਆ।
ਨਹੀਂ ਨਹੀਂ,
ਤੇ ਮੈਂ ਕਹਿੰਦੀ ਹਾਂ ਜਿੱਥੇ ਸੁਣਿਆ ਸੀ ਸਿਰਫ ਇਹਨਾਂ ਨੂੰ ਅਸੀਂ, ਤੇ ਅੱਜ ਦੇਖਣ ਦਾ ਮੌਕਾ ਵੀ ਮਿਲ ਰਿਹਾ ਹੌਲੀ ਹੌਲੀ ਕਰਕੇ। ਪਰਮਾਤਮਾ ਕਹਿੰਦੀ ਹਾਂ, ਮੈਂ ਕਹਿੰਦੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਤੇ ਸਰਬੱਤ ਦਾ ਭਲਾ ਕਰੇ। ਸਤਿ ਸ਼੍ਰੀ ਅਕਾਲ ਜੀ।
thank you.
ਵੀਡੀਓ ਬਣਾਉਣੀ ਹੈ ਥੋੜੀ ਜਿਹੀ।
ਹਾਂਜੀ, ਜਪਨੂਰ ਦੀਆਂ ਬੋਲੀਆਂ ਕਿਹਨੂੰ ਕਿਹਨੂੰ ਸਮਝ ਆਉਂਦੀਆਂ? ਜੱਪੂ ਚਲੋ ਬੋਲੀਆਂ ਪਾ ਦਿਓ ਫਿਰ। ਹੈਂ,
ਆਪਣੇ ਵੱਲੋਂ ਚੁੰਨੀ ਲੈ ਲਿਓ। ਚੁੰਨੀ ਵੇਖ ਕਿਹੜੇ ਹਿਸਾਬ ਨਾਲ। ਆਹ ਪਾ ਘੁੰਮਣ ਨੀ ਲੈ ਕੇ ਜਾਂਦਾ ਤੇ ਹੁੱਡ ਵਿੱਚ ਆਂਦਿਆ
ਹਾਂ ਦਿਆ
ਆਂਦਿਆ
ਘੁੰਮਣ ਨਹੀਂ ਲੈ ਕੇ ਜਾਂਦਾ।
ਘੁੰਮਣ ਨੀ ਲੈ ਕੇ ਜਾਂਦਾ, ਲੈ ਕੇ ਨਹੀਂ ਜਾਂਦਾ। ਫਰਾਕ ਪਾ ਲਈ, ਫਰਾਕ ਪਾਈ ਲਈ ਸੋਨੇ। ਆਏ ਜੱਪੂ ਆ ਕੇ ਕੀਤਾ ਤੂੰ ਤਾਂ ਫਰਾਕ ਹੀ ਪਾ ਲਈ ਆਪਣੇ ਤਰਫੋਂ।
ਚੁੰਨੀ ਲਈ ਆ ਕਾਕੇ ਨੇ। ਚਲੋ ਬੋਲੀ ਪਾ ਦਿਓ ਹੁਣ। ਉੱਠਿਆ ਵੀ ਨਹੀਂ ਜਾਣਾ ਐ ਡੈਗ ਪਿਆ।
ਐ ਤੇ ਉਹ ਟੈਲੀਟਾਬੀਜ਼ ਬਣ ਗਈ। ਆਂਦਿਆ ਜੱਪੂ ਉਹ ਅੱਛਾ, ਫਿਰ ਹੁਣ ਦੂਜਾ ਗਾਣਾ ਉਹ ਵਾਲਾ ਕਿਹੜਾ?
ਐਪਲ।
ਤੈਨੂੰ ਰੱਜ ਕੇ ਰਵਾਵਾਂ ਏ ਤੂੰ ਟੱਕਰੇ ਜੇ ਕੱਲਾ, ਤੈਨੂੰ ਰੱਜ ਕੇ ਰਵਾਵਾਂ ਨੇ ਜੇ ਤੂੰ ਟੱਕਰੇ ਜੇ ਕੱਲਾ। ਅੱਗੇ ਆਂਦੀ ਨਹੀਂ ਸਾਨੂੰ ਨਾ। ਜਸਵਿੰਦਰ ਬਰਾੜ ਜੀ, ਤੁਹਾਨੂੰ ਸਵੇਰੇ ਦੱਸਿਆ ਸੀ ਕਿ ਉਹਨਾਂ ਨੇ ਆਉਣਾ ਆਪਣੇ ਪਿੰਡ, ਤੇ ਅੱਜ ਅਸੀਂ ਉਹਨਾਂ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਆਏ ਕਿ ਤੁਸੀਂ ਇੱਕ ਅਨੋਖੀ ਜੋੜੀ ਦੀ ਸਪੋਰਟ ਕਰੋ, ਕਿ ਅੱਗੇ ਉਹਨਾਂ ਨੇ ਸਾਡੇ ਲਈ ਬੋਲਿਆ ਵੀ ਹਨਾ। ਮੈਂ ਕਹਿੰਦੀ ਬਹੁਤ ਵਧੀਆ ਲੱਗਿਆ ਮਿਲ ਕੇ, ਤੇ ਜ਼ਿੰਦਗੀ ਦੇ ਵਿੱਚ ਹੁਣ ਸਿੰਗਰਾਂ ਨੂੰ ਮਿਲਣ ਦੀ ਵਾਰੀ ਵੀ ਹੋ ਰਹੀ ਹੈ। ਤੇ ਜਿੱਥੇ ਸੁਣਿਆ ਸੀ ਸਿਰਫ ਅਸੀਂ, ਘਰਾਂ 'ਚ ਕੈਸਟਾਂ ਚੱਲਦੀਆਂ ਸੀ ਉਸ ਟਾਈਮ, ਸੀਡੀਆਂ ਵੀ ਨਹੀਂ ਹੁੰਦੀਆਂ ਸੀ। ਜਿੰਨੋਂ ਜਦੋਂ ਦੇ ਐਲੇ ਮੈਮ ਨੇ ਨਾ
ਹੁਣ ਦੇਖੋ ਸੱਬੇ ਬਾਈ ਨੂੰ ਮਿਲਣ ਦੀ ਵਾਰੀ ਆਉਂਦੀ ਹੈ ਕਿ ਗੁਲਾਬ ਸਿੱਧੂ ਬਾਈ ਨੂੰ।
ਹਾਂ, ਤੇ ਅਸੀਂ ਅਗਲਾ ਨੰਬਰ ਇਹਨਾਂ ਦਾ ਇਹਨਾਂ ਵਿੱਚੋਂ ਲਗਾਉਣਾ, ਅਸੀਂ ਕਿੱਧਰਲੀ ਸਾਈਡ ਜਾਂਦੇ ਆ, ਕਿਉਂਕਿ ਬਸ ਹੁਣ ਜਿਵੇਂ ਜਿਵੇਂ ਗਰਮੀ ਖਤਮ ਹੋ ਰਹੀ ਹੈ ਤਿਵੇਂ ਤਿਵੇਂ ਸਾਡਾ ਵੀ ਹੁਣ ਬਾਹਰ ਆਣਾ ਜਾਣਾ ਥੋੜਾ ਜਿਹਾ ਹੋ ਰਿਹਾ। ਤੇ ਕੁਝ ਹਰਜੀਤ ਦੀ ਪ੍ਰੋਬਲਮ ਕਰਕੇ ਅਸੀਂ ਜਾ ਨਹੀਂ ਰਹੇ ਸੀ ਉਦੋਂ, ਕਿਉਂਕਿ ਗਰਮੀ ਵੀ ਕਾਫੀ ਸੀ, ਤੇ ਹਰਜੀਤ ਹੁਣ ਬਿਲਕੁਲ ਸਹੀ ਨੇ। ਬਾਕੀ ਜਿਹੜਾ ਟੈਸਟ ਹੋਣਾ ਉਹ ਤੇ ਟਾਈਮ ਆਉਣ ਤੇ ਹੋਣਾ ਹੀ ਹੈ। ਬਾਕੀ ਦਰ ਪ੍ਰਮਾਤਮਾ ਤੰਦਰੁਸਤੀ ਦੇਵੇ ਹਰਜੀਤ ਨੂੰ, ਤਾਂ ਕਿ ਅਸੀਂ ਜਾ ਸਕੀਏ ਹਨਾ ਕਹੀਂ ਨਾ, ਤੇ ਤੁਹਾਡੇ ਤੱਕ ਸਾਰਿਆਂ ਨੂੰ ਦਿਖਾ ਸਕੀਏ ਉਹਨਾਂ ਦੀ ਵੀਡੀਓ। ਆਹ ਵੇਖ ਲਓ, ਆਹ ਹੁਣ ਪੰਗੇ ਵਿੱਚ ਲੈਂਦੀ ਹੈ। ਰੁਕ ਜਾ। ਕਿੰਨੇ ਕਿਹਾ ਸੀ ਮੰਮਾ ਦੀ ਫਰਾਕ ਪਾਉਣ ਨੂੰ ਹੈ?
ਜਪਨੂਰ ਬੋਲੀਆਂ ਪਾਉਂਦਾ।
ਆ ਜੂੜੀਆਂ ਕਿਉਂ ਖੋਲਦੀਆਂ ਨਾ? ਕੀ? ਕਿਹੜੀ ਚਾਹ?
ਉੱਥੇ ਜਾ।
ਕਿੱਥੇ ਜਾਵਾਂ? ਚਾਹ ਕਹਿੰਦੀ ਵੀ ਹੈ।
ਅੱਛਾ, ਚਾਹ।
ਚਾਹ।
ਹੂੰ।
ਆਟਾ ਕੱਢਣ ਵਾਲਾ ਆਟਾ ਮੈਂ ਕੱਢ ਕੇ ਆਵਾਂ ਜਰਾ, 5 ਮਿੰਟ ਠਹਿਰ, ਉਹ ਹੋ ਜਾਏਗਾ ਨਾ, ਫਿਰ ਬਣਾਵਾਂਗੇ। ਮੇਰਾ ਤੇ ਜੀ।